ਹੋ ਵੀ ਅਦਾ ਨਿਤਰੇ ਪਾਪਾ ਬਾਰੇ ਨਾਲੇ ਭੂਮੀ ਨਾਲੇ ਭੂਮੀ ਸਾਡੇ ਆਰਪੀ ਦੇ ਚੈਨ ਕੈਨੇਡਾ ਸੌਦੀ ਲਾ ਰਿਹਾ ਭਾਜੀ ਐਨਕੀ ਉਹ ਵੀ ਆਇਆ ਕਿ ਨਹੀਂ ਆਏ ਭਾਈ ਤੁਹਾਡਾ ਵੀ ਨਾਲ ਇੰਡੀਆ ਕੇ ਰਸੇ ਦੀ ਹੋਣਾ ਬਿਨਾਂ ਵੀ Olha Allah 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 Allah

There yeah, we go. ਗੱਲ ਬਾਤ ਸਾਡੇ ਸੋਤ ਖਰਾਵਾ ਬਾਜੀ ਹੋਣਾਂ ਦੇ ਨਾਂ ਤੇ ਜ਼ੋਤਾ ਤਾੜੀ ਲਾਪੋ ਰਾਜਾ ਇਹਨਾਂ ਬਾਰੇ ਕੁਝ ਬੋਲਾਂ ਜਿੰਨੇ ਮੇਰੇ ਇਨਸਾਨ ਹੈ ਯਾਰ ਲੈ ਦਾਸ ਨੇ ਸੱਗੀ ਦਾ ਨੂ ਮੈਂ ਤਸਰਾ ਜੁਰੂਰ ਚਾਹੁੰਦੀ ਮਿਸਲੇ ਸਾਲ ਮੇਰਾ ਕਨੇੜਾ ਦੂਰ ਸੀ ਤੋ ਰੰਗੋ ਮੇਰਾ ਸ਼ੋਅ ਸੀ ਲੇਕਿਨ ਮੈਂ ਪਾਜੀ ਦਾ ਕਰ ਨਹੀਂ ਦੇਣਾ ਨਹੀਂ ਦੇ ਸਕਦਾ ਸੋਟੀ ਨਾਗਰ ਦਾ ਪਾਜੀ ਮੋੜਾ ਮੈਨੂੰ ਕੋਈ ਐਸੀ ਪ੍ਰੋਬਲਮ ਆ ਰਹੀ ਹੈ ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ ਕਿ ਮੈਂ ਅੰਦੀ ਅੱਜ ਤੋਂ ਰੋ ਰਹੀ ਸੀ ਨਾ ਤਾਂ ਕੋਈ ਤੇਰੀ ਗੱਲ ਸੁਣਨ ਨੂੰ ਤਿਆਰ ਸੀ ਹੁੰਦੇ ਮੈਂ ਸੋਟੀ ਨਾਗਰ ਦਾ ਪਾਜੀ ਦੀ ਕਿਹਨ ਕਹ ਲਾਈ ਕਿ ਤੂੰ ਸੇ ਇੰਟਰਵਿਊ ਕਰਨੀ ਮੈਨੂੰ ਪਾਜੀ ਨੂੰ ਪ੍ਰੋਬਲਮ ਆ ਗਈ ਮੈਂ ਦਾਸ ਨਹੀਂ ਸਕਦੀ ਔਰ ਬਾਜੀ ਕਹਿੰਦੇ ਇੱਥੇ ਖੜ੍ਹ ਮੈਂ ਆਉਂਦਾ ਔਰ ਜਿੰਨੀ ਦੇਰ ਮੈਂ ਸ਼ੋਹ ਲਾ ਕੇ ਸ਼ੋਹ ਖਤਮ ਕਰਦੀ ਗੱਡੀ ਚਾਪੜਾ ਬੈਠ ਨਹੀਂ ਮਿਲੀ ਉਹਨੇ ਮੇਰੇ ਬਾਜੀ ਉੱਥੇ ਲੈ ਗਏ ਕਹਿੰਦੇ ਮੇਰੇ ਮੁੰਡਾ ਤੇਰੇ ਨਾਲ ਕੁਝ ਚਾਹੁੰਦਾ ਹੈ ਸੇਠੇ ਪਾਜੀ ਦੇ ਨਾਂ ਤੇ ਲਾੜੀ ਲਾਦਾ ਐਸੇ ਇਨਸਾਨ ਵੀ ਹੈਗੇ ਸੋ ਮੈਂ ਕਦੇ ਵੀ ਇਹਨਾਂ ਨੂੰ ਦੇਣਾ ਨਹੀਂ ਦੇ ਸਕਦੀ ਹਮੇਸ਼ਾ ਲਈ ਬਾਜੀ ਉਹਨਾਂ ਲਈ ਜਿੱਥੇ ਵੀ ਜਾਣੀ ਮੈਂ ਖੜੀ ਐ ਸਾਨੂੰ ਕੁੜੀਆਂ ਨੂੰ ਬਹੁਤ ਪ੍ਰੋਬਲਮ ਆ ਜਾਂਦੀ ਹੈ ਕਿ ਇਹਨਾਂ ਨੂੰ ਤੇ ਇਹ ਲੱਗਦਾ ਸ਼ੈਦ ਮੱਕੀ ਨਹੀਂ ਨੇ ਸੋਨਾਂ ਕੱਲ ਦਾ ਰੀਸੀ ਕਿਸੇ ਮਾਤਾ ਜਵਾਨ ਪੁੱਤ ਦੁਨੀਆ ਤੋਂ ਚਲੇ ਗਿਆ ਤੇ ਨਾਲ ਤੇ ਘਰ ਸੰਤ ਮਹਾਪੁਰਸ਼ ਆਇਆ ਰੋਣ ਦੀ ਕਰਵਾਉਂਦੀ ਉੱਧਰ ਚਲੀ ਗਈ ਕਹਿੰਦੀ ਬਾਪਾ ਜੀ ਮੈਂ ਕੀ ਕਰਾਂ ਮੈਂ ਤਾਂ ਲੁੱਟੀ ਗਈ ਮੈਂ ਪੱਟੀ ਗਈ ਮੇਰਾ ਇੱਕੋ ਇੱਕ ਪੁੱਤ ਸੀ ਪਹਿਲਾਂ ਤਾਂ ਮੇਰੇ ਸਿਰ ਦਾ ਸਾਈਂ ਸੀ ਸਾਥ ਛੱਡ ਗਿਆ ਤੇ ਹੁਣ ਮੇਰਾ ਜਵਾਨ ਪੁੱਤ ਵੀ ਚਲਾ ਗਿਆ ਮੈਂ ਕੀ ਕਰੂ ਕਿ ਜ਼ਿੰਦਗੀ ਨੂੰ ਕਿੱਦਾਂ ਜੀਵਾਂ ਭੈਣ ਵੀ ਰੋ ਰਹੀ ਐ ਤੇ ਮਾਂ ਵੀ ਬਹੁਤ ਰੋ ਰਹੀ ਐ ਮਹਾਂਪੁਰਸ਼ ਦੇਵਰੇ ਕਿਆ ਤੇ ਕਿਰਪਾ ਕੀ ਕੋ ਤਦਾਂ ਮੋੜਾ ਪੁਈ ਪਰ ਤੁਹਾਡੇ ਦੋਨੋਂ ਦੀ ਜਗ੍ਹਾ ਤੋਂ ਇਸੇ ਇੱਕ ਨੂੰ ਇਹਦੀ ਜਗ੍ਹਾ ਤੇ ਆਉਣਾ ਪੈਣਾ ਤੇਰਾ ਪੁੱਤ ਜਿੰਦਾ ਹੋਊਗਾ ਬਾਪ ਨੂੰ ਦੇਖਾ ਤੂੰ ਨਹੀਂ ਆਪਣੇ ਭਰਾ ਦੀ ਜਨਤ ਕਹਿੰਦੀ ਨਹੀਂ ਪਾਪਾ ਜੀ ਮੈਂ ਤਾਂ ਲੈ ਜੀ ਉਹ ਵੀ ਮਾਰਦੇ ਕਿਤੇ ਨੀਂਚੀਂ ਚ ਰੋ ਰੋਂਦੀ ਸੀ ਤੇ ਮਾੜੋਂ ਦੇਖਾ ਤੂੰ ਨਹੀਂ ਆਪਣੇ ਬੋਤ ਦੀ ਜਨਤ ਕਹਿੰਦੀ ਸੀ ਮੇਰੇ ਮਾਂ ਜਿਹੜੀ ਅੱਜ ਪਿੱਛੇ ਦੋ ਬੱਚੇ ਮਪਾ ਨੂੰ ਕੌਣ ਦੇਖੂਗਾ ਸੋ ਕਿਸੇ ਸਿਆਣੇ ਨੇ ਸੱਚੀ ਕਿਹਾ Yeah. ભાજી એમ એ